ਦੇ ਕਿ ਕਾਲੇ ਪਾਣੇ ਦੇ ਮੋਰਚੇ ਅਤੇ ਵਾਤਾਵਰਣ ਪ੍ਰੇਮੀਆ ਵੱਲੋਂ ਇਕੱਠੇ ਹੋ ਕੇ ਡਾਈੰਗ ਇੰਡਸਟਰੀ ਦੇ ਪਾਣੀ ਨੂੰ ਬੰਦ ਕਰਵਾਉਣ ਦਾ ਅੱਜ ਸੱਦਾ ਦਿੱਤਾ ਗਿਆ ਸੀ ਉਸੇ ਸੰਬੰਧ ਵਿੱਚ ਇੰਡਸਟਰੀ ਲਿਸਟਾ ਵੱਲੋਂ ਵੀ ਆਪਣਾ ਪੱਖ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਰੱਖਿਆ ਗਿਆ ਇਸ ਦੌਰਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਉਹ 2 ਦਿਨ ਲਈ ਡਾਈੰਗ ਇੰਡਸਟਰੀ ਨੂੰ ਬੰਦ ਕਰ ਦਿੰਦੇ ਹਨ ਅਤੇ ਉਹ ਚੈਲੰਜ ਕਰਦੇ ਹਨ ਕਿ ਸਾਬਤ ਕਰਕੇ ਦਿਖਾਉਣ ਕਿ ਡਾਈੰਗ ਇੰਡਸਟਰੀ ਕਾਰਨ ਬੁੱਡੇ ਦੇ ਰਿਆਦਾ ਪਾਣੀ ਗੰਦਲਾ ਹੋ ਰਿਹਾ ਹੈ ਇਸ ਦੌਰਾਨ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਵੱਲੋਂ ਆਪਣੀ ਜੇਬ ਚੋਂ ਰੋੜੋ ਰੁਪਇਆ ਲਗਾ ਕੇ சிடிபி பிளான்ட் ਲਗਾਏ ਗਏ ਹਨ ਇਸ ਦੇ ਨਾਲ ਪਾਣੀ ਗੰਦਲਾ ਨਹੀਂ ਹੋ ਸਕਦਾ ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਲੋਕਾਂ ਵੱਲੋਂ ਪਤਿਕਾ ਨਾਲ ਗੱਲਬਾਤ ਕਰਦੇ ਹਾਂ ਇਸ ਸਬੰਧ ਵਿੱਚ ਹੋਰ ਕੀ ਕਿਹਾ ਗਿਆ ਦੇਖੋ ਇਹ ਕਾਲਾ ਪਾਣੀ ਮੋਰਚੇ ਨੇ ਜਿਹੜੀ ਕਾਲ ਦਿੱਤੀ ਹੈਗੀ ਅਸੀਂ ਜਿਹੜੇ ਡਾਈੰਗ ਇੰਡਸਟਰੀ ਦੇ ਆਊਟਲੈਟ ਆ ਸੀਟਪੀ ਦੇ ਆਊਟਲੈਟ ਆ ਬੰਦ ਕਰਨੇ ਆ ਕਿਉਂਕਿ ਉਹ ਲੋਕਾਂ ਨੂੰ ਗੁੰਮਰਾ ਕਰਦੇ ਰਹਿ ਪਿੰਡਾਂ ਜਾ ਕੇ ਕਿ ਇਹ ਅਨਟਰੀਟਡ ਪਾਣੀ ਜਿਹੜਾ ਉਹ ਬੁੱਢੇ ਨਾਲੇ ਚ ਪਾ ਰਿਹਾ ਜਦੋਂ ਕਿ ਮੈਂ ਦੱਸਣਾ ਚਾਹੁੰਦਾ ਕਿ 350 ਕਰੋੜ ਰੁਪਏ ਦੇ ਪ੍ਰੋਜੈਕਟ ਲੱਗੇ ਜਿਹੜੇ ਸੀਟਪੀ ਜਿੱਚ 250 ਕਰੋੜ ਰੁਪਏ ਇੰਡਸਟਰੀ ਨੇ ਆਪ ਇਨਵੈਸਟ ਕੀਤਾ ਤੇ 50 ਕਰੋੜ ਰੁਪਏ ਦੇ ਕਰੀਬ ਜਿਹੜੀ ਸਾਨੂੰ ਸਬਸਿਡੀ ਮਿਲੀ ਜੇ ਮੈਂ ਆਪਣੀ ਕੱਲੀ ਇੰਡਸਟਰੀ ਦੀ ਗੱਲ ਕਰਾਂ ਮੈਂ ਇੱਕ ਮੈਂਬਰ ਆ ਉਹਦਾ ਇੰਡਸਟਰੀ ਦਾ ਜਦੋਂ ਕਿ ਸੈਂਕੜੇ ਮੈਂਬਰ ਆ ਸੀਟੀਬੀ ਨਾਲ ਜਿਹੜੇ ਜੁੜੇ ਹੋਇਆ ਔਰ ਮੈਂ 1.5 ਕਰੋੜ ਰੁਪਏ ਆਪਣੇ ਇਨਵੈਸਟ ਕੀਤਾ ਆਪਣੀ ਜੇਬ ਚੋਂ ਇਨਵੈਸਟ ਕੀਤਾ ਇਹ ਪਲਾਂਟ ਲੱਗਣ ਵਾਸਤੇ ਔਰ 4.5 ਲੱਖ ਰੁਪਏ ਮਹੀਨੇ ਦਾ ਮੈਂ ਬਿੱਲ ਦੇ ਰਿਹਾ ਪਾਣੀ ਸਾਫ਼ ਹੋਣ ਵਾਸਤੇ ਔਰ ਜਿਹੜਾ ਅਸੀਂ 4.5 ਲੱਖ ਰੁਪਏ ਮਹੀਨੇ ਦਾ ਬਿੱਲ ਦੇ ਰਹਿਆ ਕੀ ਉਹ ਲੱਗਦਾ ਲੈ ਵੀ ਅਸੀਂ ਅਨਟਰੀਟਡ ਪਾਣੀ ਪ ਜੇ 4.5 ਲੱਖ ਰੁਪਏ ਬਿੱਲ ਦੇਣੇ ਆ ਤਾਂ ਸਹੀ ਟਰੀਟ ਕਰਕੇ ਪਾਣੀ ਸਾਡੇ ਜਿਹੜੇ ਜੰਤਰ ਲੱਗੇ ਉਹ ਪਾਣ ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਸੀਟਪੀ ਆ ਇਹਨੂੰ ਹਰ ਹਫਤੇ 10 ਦਿਨ ਬਾਅਦ ਸਰਪ੍ਰਾਈਜ਼ ਵਿਜ਼ਿਟ ਹੁੰਦੀ ਆ ਜਿਹੜੀ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਸਟਾਫ ਆ ਕੇ ਇਹਦੀ ਚੈਕਿੰਗ ਕਰਦੇ ਆ ਔਰ ਇਹਦੀ ਜਿਹੜੀ ਲੈਬੋਰੀ ਜੈਗਰ ਬੋਟਾਂ ਜਿਹੜੀਆਂ ਔਰ ਨਾਰਮਲ ਆਉਂਦੀਆਂ ਤਾਂ ਹੀ ਸੀਟਪੀ ਚੱਲ ਰਿਹਾ ਹੈ ਸੈਂਟਰਲ ਪੋਲੂਸ਼ਨ ਬੋਰਡ ਦੀਆਂ ਟੀਮਾਂ ਆਉਂਦੀ ਰਹਿੰਦੀਆਂ ਸਰਪ੍ਰਾਈਜ਼ ਵਿਜ਼ਿਟ ਕਰਦੀਆਂ ਔਰ ਜੋ ਚੈੱਕ ਕਰਦੀਆਂ ਉਹ ਪਲਾਂਟ ਨੂੰ ਬਿਲਕੁਲ ਓਕੇ ਪਾਉਂਦੀ ਇਸ ਕਰਕੇ ਸੀਟੀਵੀ ਚੱਲ ਰਿਹਾ ਹੈ ਰਾਜਸਥਾਨ ਤੱਕ ਦੀਆਂ ਟੀਮਾਂ ਸਾਡੇ ਕੋਲ ਆਉਂਦੀਆਂ ਆ ਕੇ ਜਿਹੜੇ ਸਾਡੇ ਪਲਾਂਟ ਵਿਵੈਟ ਕਰਕੇ ਉਹ ਸਾਡੀਆਂ ਰਿਪੋਰਟਾਂ ਕਰਦੀਆਂ ਰਿਪੋਰਟਾਂ ਪੁਆਇੰਟ ਆਉਂਦੀਆਂ ਤਾਂ ਚੱਲਦੀਆਂ ਇਹ ਲੋਕ ਸਿਰਫ ਲੋਕਾਂ ਨੂੰ ਗੁੰਮਰਾ ਕਰ ਰਿਹਾ ਜਦੋਂ ਕਿ ਸਾਡੀ ਇੰਡਸਟਰੀ ਜਿਹੜੀ ਹੈ ਲੱਖਾਂ ਲੋਕਾਂ ਨੂੰ ਰੋਜ਼ਗਾਰ ਦੇ ਰਹੀ ਹੈ ਮੈਂ ਪੁੱਛਣਾ ਚਾਹੁੰਦਾ ਇਹਨਾਂ ਜਿਹੜੇ ਬਣੇ ਫਿਰਦੇ ਕਾਲੇ ਪਾਣੀ ਵਾਲੇ ਕੀ ਇਹਨਾਂ ਨੇ ਇੱਕ ਵੀ ਬੰਦੇ ਨੂੰ ਰੋਜ਼ਗਾਰ ਦਿੱਤਾ ਅਜੇ ਤੱਕ ਕੀ ਇਹ ਇਹਨਾਂ ਨੇ ਅਜੇ ਤੱਕ ਅਸੀਂ ਤਾਂ 4.5 ਲੱਖ ਰੁਪਏ ਮੇਰਾ ਵਰਗਾ ਇੱਕ ਬੰਦਾ ਇਨਵੈਸਟ ਕਰ ਰਿਹਾ ਬੁੱਢੇ ਨਾਲ ਨੂੰ ਪਾਣੀ ਸਾਫ ਕਰਨੇ ਹਰ ਮੰਥ ਇੱਕ ਮਹੀਨੇ ਦਾ ਕੀ ਇਹਨਾਂ ਨੇ 5 ਪੈਸੇ ਵੀ ਕਦੀ ਖਰਚ ਕੀਤੇ ਆ ਬੁੱਢੇ ਨਾਲ ਨੂੰ ਸਾਫ ਕਰਨ ਵਾਸਤੇ ਪਰ ਇਹਨਾਂ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ ਜੀ ਇਹਨਾਂ ਦੀ ਕਾਲ ਇਹਨਾਂ ਦੀ ਕਾਲ ਦੇਖੋ ਇਹਨਾਂ ਦਾ ਨਾ ਇੱਕ ਮੰਤਵ ਆ ਇਹਨਾਂ ਦਾ ਕੋਈ ਮਕਸਦ ਆ ਜਾਂ ਤਾਂ ਬਲੈਕਮੇਲ ਕਰਕੇ ਇੰਡਸਟਰੀ ਤੋਂ ਪੈਸੇ ਇਕੱਠੇ ਕਰਨਾ ਜਾਂ ਜਿਵੇਂ ਆਉਣ ਵਾਲੇ ਟਾਈਮ ਤੇ ਇਹਨਾਂ ਦੇ ਦਿਮਾਗ 'ਚ ਨਾ ਇੱਕੋ ਗੱਲ ਆ ਕਿ ਅਸੀਂ ਲੋਕਾਂ ਨੂੰ ਜਿਵੇਂ ਪਿਛਲੇ ਟਾਈਮ 'ਚ ਪਤਾ ਹੀ ਆ ਲੋਕ ਕਮੂਦਾ ਲੈ ਕੇ ਇਹਨ ਇਲੈਕਸ਼ਨਾਂ 'ਚ ਜਾਵਾਂਗੇ ਔਰ ਅਹੀਂ ਇਲੈਕਸ਼ਨ ਆ ਜਾਈ ਕੱਲ ਨੂੰ ਐਮ.ਐਲ.ਏ ਬਣ ਜਾਗੇ ਵਿਧਾਨ ਸਭਾ ਚ ਇਲੈਕਸ਼ਨ ਲੜਾਂਗੇ ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹ ਜਿਹੜੇ ਬਿਲਕੁਲ ਝੂਠਾ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾ ਨਹੀਂ ਕਰ ਸਕਦੇ ਅੱਜ ਇੰਡਸਟਰੀ ਸਾਰੀ ਖੜੀ ਹੋ ਗਈ ਆ ਇਕੱਠੀ ਹੋ ਗਈ ਆ ਔਰ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਦੱਸਾਂਗੇ ਕਿ ਅਸੀਂ ਪਾਣੀ ਬਿਲਕੁਲ ਸਾਫ਼ ਕਰਕੇ ਪਾ ਰਹੇ ਹਾਂ ਇਹ ਗੁੰਮਰਾ ਨਹੀਂ ਕਰ ਸਕਣਗੇ ਲੋਕਾਂ ਨੂੰ ਕਿਸਾਨ ਜਿੱਥੇ ਬੰਦਿਆਂ ਦਾ ਸਮਰਥਨ ਉਹ ਇਹਨੂੰ ਕਿੱਦਾਂ ਦੇਖਦੇ ਦੋ ਕਿਸਾਨ ਜਿੱਥੇ ਬੰਦਿਆਂ ਦੇ ਤਾਂ ਮੈਂ ਗੱਲ ਹੀ ਨਹੀਂ ਕਰਦਾ ਕਿਸਾਨ ਜਿੱਥੇ ਬੰਦਿਆਂ ਨੇ ਵੇਖਿਆ ਹੀ ਪਿਛਲੇ ਟਾਈਮ ਤੇ ਕਿਸ ਤਰ੍ਹਾਂ ਮੋਰਚੇ ਲਈ ਰੱਖੇ ਤਿੰਨ ਕਾਨੂੰਨ ਵਾਪਸ ਹੋ ਗਏ ਉਥੇ ਕਿੰਨੀਆਂ ਏਜੰਸੀਆਂ ਬੈਠੀਆਂ ਰਹੀਆਂ ਕਿੰਨੀਆਂ ਜਥੇਬੰਦੀਆਂ ਬੈਠੀਆਂ ਰਹੀਆਂ ਔਰ ਇੱਥੇ ਆ ਕੇ ਸਾਰੀਆਂ ਲੜਪੀਆਂ ਆਪਸ ਵਿੱਚ ਇਹ ਦੇਖੋ ਕੁਝ ਜਿਹੜੀ ਕਿਸਾਨ ਜਥੇਬੰਦੀਆਂ ਕੁਝ ਸਹੀ ਹੋਣਗੀਆਂ ਅੱਜ ਉਹ ਵੀ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬਣੇ ਜਿਨ੍ਹਾਂ ਕੋਲ ਇੱਕ ਮਰਲਾ ਜ਼ਮੀਨ ਨਹੀਂ ਹੈਗੀ ਉਹ ਵੀ ਆਪਣੇ ਉਹਨੂੰ ਔਖੋਤੀ ਪ੍ਰਧਾਨ ਗਵਾਉਂਦੇ ਆ ਕਿਉਂਕਿ ਇਹਨਾਂ ਦਾ ਮਕਸਦ ਸਿਰਫ ਇੱਕ ਸੰਗਠਨ ਬਣਾ ਕੇ ਲੋਕਾਂ ਨੂੰ ਗੁੰਮਰਾ ਕਰਨਾ ਲੋਕਾਂ ਨੂੰ ਬਲੈਕਮੇਲ ਕਰਨਾ ਔਰ ਕੁਝ ਨਹੀਂ ਆ ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਮਾਰੀਆਂ ਨਹੀਂ ਕਿਸਾਨ ਜਥੇਬੰਦੀਆਂ ਬਹੁਤ ਵਧੀਆ ਵੀ ਕੰਮ ਕਰ ਰਹੀਆਂ ਪਰ ਜਿਨ੍ਹਾਂ ਦੇ ਇੱਕ ਮਰਲਾ ਜ਼ਮੀਨ ਨਹੀਂ ਉਹ ਕਿਵੇਂ ਪ੍ਰਧਾਨ ਬਣ ਗਏ ਇਹਨਾਂ ਦੀ ਇਨਵੈਸਟੀਗੇਸ਼ਨ ਕਰੋ ਇਹਨਾਂ ਦਾ ਉਹਨਾਂ ਨੂੰ ਕਹੋ ਲਓ ਵੀ ਆਪਣੇ ਪ੍ਰਾਪਰਟੀ ਦਾ ਜਿਹੜਾ ਜ਼ਮੀਨ ਦਾ ਸਾਨੂੰ ਰਿਕਾਰਡ ਲਿਆ ਕੇ ਦਿਓ ਉਹ ਕਿਵੇਂ ਪ੍ਰਧਾਨ ਬਣ ਗਏ ਉਹ ਕਿਉਂ ਬਣੇ ਪ੍ਰਧਾਨ ਤੁਹਾਨੂੰ ਪਤਾ ਹੀ ਨਹੀਂ ਦੇਖੋ ਜਿਹੜੀ ਇਹ ਗੱਲ ਹੈ ਇਸ ਗੱਲ ਦਾ ਜਾਂ ਤੇ ਉਹਨਾਂ ਨੂੰ ਨਹੀਂ ਪਤਾ ਜਾਂ ਪੋਲੇ ਪਾਲੇ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਜਿਹੜਾ ਇਲਜ਼ਾਮ ਡਾਈਂਗ ਇੰਡਸਟਰੀ ਦੇ ਸੀਟਾ ਪੀਆ ਤੇ ਲਾਂਦੇ ਨੇ ਮੈਂ ਚੈਲੰਜ ਨਾਲ ਇਹ ਗੱਲ ਕਹਿਣਾ ਉਹ ਕਹਿੰਦੇ ਵੀ ਡਾਈੰਗ ਇੰਡਸਟਰੀ ਨੇ ਦਰਿਆ ਗੰਦਾ ਕੀਤਾ ਮੈਂ 2 ਦਿਨ ਡਾਈੰਗ ਇੰਡਸਟਰੀ ਬੰਦ ਅਸੀਂ ਸ਼ਹਿਰ ਦੀ ਕਰ ਦਿੰਦੇ ਆ ਪੂਰੀ ਇੱਕ ਵੀ ਯੂਨਿਟ ਨਹੀਂ ਚੱਲੂਗਾ ਜੇ ਫਿਰ ਦਰਿਆ ਸਾਫ਼ ਨਾ ਹੋਇਆ ਕੌਣ ਜ਼ਿੰਮੇਵਾਰ ਹੈ ਉਹ ਦੱਸੋ ਬੰਦੇ ਅੱਗੇ ਵੀ ਕਰ ਚੁੱਕੇ ਆ 2-3 ਵਾਰੀ ਸੈਂਪਲਿੰਗ ਵੀ ਹੋਈ ਅੱਧ ਦੇ ਕਿਲੋਮੀਟਰ ਤੋਂ ਔਰ ਜਿੱਥੇ ਆਊਟਲੈਟ ਦਾ ਪਾਣੀ ਜਾਂਦਾ ਉਹਨਾਂ ਨੂੰ ਰਿਪੋਰਟਾਂ ਦਿਖਾਣੇ ਆ ਉੱਥੇ BOD COD ਕਿੰਨਾ ਹੁੰਦਾ ਆਪਾਂ ਯਾਰ ਪੜੇ ਲਿਖੇ ਬਦਿਆਂ ਜਿਹੜੇ ਲੱਗੇ ਆ ਇਸ ਕੰਮਾਂ ਦੇ ਵਿੱਚ ਆਪਾਂ ਜੇ ਦਰਿਆ ਖਰਾਬ ਹੈ ਦਰਿਆ ਦਾ ਪਾਣੀ ਦਾ ਸੈਂਪਲ ਲਈਏ ਇਹ ਚੋ ਦੇਖੀ ਨਿਕਲਦਾ ਕੀ ਹੈ ਕਿਉਂ ਦਰਿਆ ਗੰਦਾ ਹੋਇਆ ਕਿੰਨੇ ਕੀਤਾ ਕਿਹੜੀ ਇੰਡਸਟਰੀ ਯੂਜ਼ ਕਿਹੜਾ ਕੈਮੀਕਲ ਕਰਦੀ ਜਿਹਦਾ ਨੁਕਸਾਨ ਹੁੰਦਾ ਉਹ ਸਿੱਧੇ ਇਸ ਨੂੰ ਆਪਾਂ ਫੜੀਏ ਉਹਦੇ ਦੁਆਲੇ ਹੋਈਏ ਵੀ ਤੁਸੀਂ ਡਾਇਰੈਕਟ ਚਾਰਜ ਜਿਹੜੇ ਬੁੱਢਾ ਨਾਲਾ ਨੇ ਪੰਪਿੰਗ ਸਟੇਸ਼ਨ ਲੱਗੇ ਨੇ ਕਿੱਦਾਂ ਕ ਪਾਣੀ ਡਾਇਰੈਕਟ ਆ ਰਿਹਾ ਔਰ 50 ਸਾਲ ਦਾ ਗੰਦਾ ਹੋਇਆ ਇਹ ਚ ਗਾ ਪੰਜ ਪੰਜ 7 7 ਫੋਟੇ ਦਰਿਆ ਦੇ ਵਿੱਚ ਇਹਨੂੰ ਪੱਕਾ ਕੀਤਾ ਜਾਵੇ ਇਹਦੇ ਤੇ ਬਣਾ ਕੇ ਲਾਈਟਾਂ ਲਾਈ ਜਾਣ ਇਹਦੇ ਸੜਕਾਂ ਬਣਾਈਆਂ ਜਾਣ ਸੀਵਰ ਪਾ ਕੇ ਸੀਵਰ ਦੇ ਕਨੈਕਸ਼ਨ ਸ਼ਹਿਰ ਦੇ ਦੋਨੋਂ ਸਾਈਡਾਂ ਦੇ ਐਸਟੀਪੀ ਨਾਲ ਜੋੜੇ ਜਾਣ ਟ੍ਰੈਫਿਕ ਦਾ ਇਹਦਾ ਮਸਲਾ ਹੱਲ ਹੋ ਜੇ ਤਾਂ ਸੜਕਾਂ ਬਣ ਜਾਂਣ ਦਰਿਆ ਦੇ ਦੋਨੋਂ ਪਾਸੇ ਲਾਈਟਿੰਗ ਲੱਗ ਜੇ ਔਰ ਬੂਟੇ ਬ੍ਰਿਕਸ਼ ਲਾ ਦੜਾ ਅਸੀਂ ਹੈਲਪ ਕਰਨ ਨੂੰ ਪਿਆਰ ਆ ਨਾਲ ਸਰਕਾਰ ਦੇ ਹਾਂਜੀ ਇਹੋ ਜੀ ਕਾਲ ਦੇਣਾ ਸਸਤੀ ਰਾਜਨੀਤੀ ਹੈ ਨਹੀਂ ਨੁਕਸਾਨ ਹੁੰਦਾ ਕਰੋੜਾਂ ਰੁਪਏ ਦਾ ਇੰਡਸਟਰੀ ਦਾ ਨੁਕਸਾਨ ਹੋਣਾ ਅੱਜ ਜਿਹੜਾ ਬੰਦ ਕਰਾਈ ਇਹਨਾਂ ਨੇ ਕਰੋੜਾਂ ਰੁਪਏ ਟੈਕਸ ਦੇਦੀ ਸਰਕਾਰ ਸੈਂਪਲ ਵੀ ਅਸੀਂ ਚੈੱਕ ਕਰਵਾਏ ਨੇ ਕਈ ਵਾਰ ਔਰ ਜਿਹੜੀ ਤੰਤਰਿਕ ਨੂੰ ਕਾਲ ਦਿੱਤੀ ਗਈ ਸੀ ਕਿਹਾ ਸੀ ਕਿ ਅਸੀਂ ਇੱਧਰ ਆ ਕੇ ਸੀਵਰੇਜ ਤੋੜਾਂਗੇ ਇਹ ਕਾਲ ਨੂੰ ਕਿੱਦਾਂ ਦੇਖਦੇ ਆਂ ਵੇਖੋ ਅਜੇ ਤੱਕ ਤੇ ਕੋਈ ਆਇਆ ਨਹੀਂ ਅਸੀਂ ਕਹਿੰਦੇ ਨਾ ਹੀ ਆਣ ਕੋਈ ਲੜਾਈ ਝਗੜਾ ਕਿਸੇ ਦਾ ਨਾ ਨਾ ਹੋਵੇ ਬੈਠ ਕੇ ਅਪੀਲ ਕਰ ਸਕਦੇ ਆ ਅਸੀਂ ਤੇ ਹੁਣ ਧਰਨਾ ਕਿੰਨੀ ਦੇਰ ਤੱਕ ਜਾਰੀ ਹੈ ਤੁਹਾਡਾ ਤਾਂ ਦੋ ਘੰਟੇ ਧਰਨਾ ਨਹੀਂ ਹੈਗਾ ਸਾਡਾ ਸਾਡੀ ਇਹ ਮੀਟਿੰਗ ਲੋਕਾਂ ਨੂੰ ਦੱਸਿਆ ਤਰਨਾ ਨਹੀਂ ਕੋਈ ਅਸੀਂ ਉਹਨਾਂ ਦੇ ਮੁਕਾਬਲੇ ਚ ਲਾਇਆ ਅਸੀਂ ਤੇ ਲੋਕਾਂ ਨੂੰ ਦੱਸਿਆ ਵੀ ਅਸੀਂ ਪਾਣੀ ਸਾਫ ਕਰ ਰਹੇ ਹਾਂ ਸਾਡਾ ਕਰੋੜਾਂ ਰੁਪਏ ਖਰਚ ਹੁੰਦਾ ਹੈ ਲੋਕਾਂ ਨੂੰ ਜਾਣੂ ਕਰਾਇਆ ਅਸੀਂ ਇਸ ਗੱਲ ਤੇ ਸਰਕਾਰ ਨਾਲ ਤੁਸੀਂ ਇਦਾਂ ਨਹੀਂ ਸਰਕਾਰ ਦੇ ਖਿਲਾਫ ਅਸੀਂ ਕਿਉਂ ਧੰਨ ਦਿਆ ਕੇ ਸਰਕਾਰ ਨਾਲ ਲੱਗੀ ਸਾਡੀ ਹੈਲਪ ਕਰਦੀ ਡੀਸੀ ਸਾਹਿਬ ਹੈਲਪ ਕਰਦੇ ਨੇ ਸੀਪੀ ਸਾਹਿਬ ਹੈਲਪ ਕਰਦੇ ਸਾਰੀਆਂ ਫੋਰਸਾਂ ਲਾਈਆਂ ਉਹਨਾਂ ਨੇ ਵੀ ਇੰਡਸਟਰੀ ਜਿਹੜੀ ਇੱਕ ਰੀਡ ਦੀ ਹੱਡੀ ਇਹ ਇਹ ਪੰਜਾਬ ਦੀ ਜਿਹੜੀ ਇੰਡਸਟਰੀ ਹੈ ਇਹਨੂੰ ਪ੍ਰਸ਼ਾਸਨ ਸਾਥ ਦੇ ਰਿਹਾ ਵਿਚਾਰਾ ਅਸੀਂ ਕਿਉਂ ਕਿਸੇ ਨੂੰ ਗਲਤ ਕਹੀਏ ਉਹ ਸਾਡੀ ਹੈਲਪ ਕਰਦੇ ਆ ਪ੍ਰਸ਼ਾਸਨ ਪੂਰੀ ਕਿ ਦੇਖਦੇ ਕਿ ਇਸ ਤਰ੍ਹਾਂ ਕਿਉਂ ਕਾਲ ਦਿੱਤੀ ਗਈ ਹੈ ਨਹੀਂ ਕਾਲ ਐਕਚੁਅਲ ਪਤਾ ਲੀ ਉਹਨਾਂ ਨੂੰ ਵੀ ਸੀਟਪੀਐਨ ਦਾ ਕਸੂਰ ਨਹੀਂ ਇਹ ਦਰਿਆ ਜਿਹੜਾ ਸਾਰੇ ਸ਼ਹਿਰ ਦਾ ਪਾਣੀ ਇੱਥੇ ਜਾ ਰਿਹਾ ਯਾਰ ਤੁਸੀਂ ਤੁਹਾਨੂੰ ਪਤਾ ਤੁਸੀਂ ਦੇਖੇ ਨੇ ਕਿੰਦਾ ਪੰਪਿੰਗ ਸਟੇਸ਼ਨ ਲੱਗੇ ਨੇ ਆਹ ਨਾਲਾ ਸਿੱਧਾ ਫੀਲਡ ਗਾਂ ਦੇ ਵਿੱਚੋਂ ਆ ਰਿਹਾ ਕਿੰਨਾ ਪਾਣੀ ਜਾ ਰਿਹਾ ਉਹ ਚ ਕਿੰਨੇ ਐ ਐਮ ਐਲ ਡੀ ਪਾਣੀ ਡੈਕਟ ਜਾ ਰਿਹਾ ਡੈਕਟ ਚਾਰਜ ਪੰਪਿੰਗ ਸਟੇਸ਼ਨ ਲੱਗੇ ਗੰਦਾ ਪਾਣੀ ਜਾ ਰਿਹਾ ਸ਼ਹਿਰ ਚ ਘਰ ਘਰ ਤੇ ਯਾਰ ਇੰਦਸਤੀ ਲੱਗੀ ਇੱਥੇ ਇਹ ਸਰਕਾਰਾਂ ਦਾ ਕੰਮ ਹੈ ਸਾਡਾ ਤੇ ਨਹੀਂ ਕਿਸੇ ਸਰਧਾਨ ਦੇ ਨਾਮ ਨਾਲ ਕਿਸਾਨ ਜਿੱਥੇ ਬੰਦਿਆਂ ਨੇ ਵੀ ਸਮਰਥਨ ਦਿੱਤਾ ਉਹ तकरीबन 23 ਉਹ ਐਦਾਂ ਐਦਾਂ ਨਾ ਅਸਲੀਅਤ ਨਹੀਂ ਪਤਾ ਕਿਸੇ ਨੂੰ ਜੇ ਉਹ ਚੋਂ ਐਮ ਐਲ ਡੀ ਆ ਨਿਕਲਦੀ ਸਲੱਜ ਪਾਣੀ ਸਾਫ਼ ਕਰਦੇ ਤਾਂ ਹੀ ਲੱਖਾਂ ਰੁਪਏ ਸਲੱਜ ਦਾ ਦਿੰਦੇ ਆ ਤੁਸੀਂ ਸਾਡੀ ਟੀਮ ਪ੍ਰੈਸ ਕਾਨਫਰੰਸ ਰੱਖ ਲੋ ਅਸੀਂ ਰੱਖਦੇ ਆ ਜਲਦੀ ਬਣਾਣਾ ਮੈਂ ਪ੍ਰੋਪੋਜ਼ਲ ਤੁਹਾਨੂੰ ਦਿਖਾਣੇ ਆ ਪਾਣੀ ਕਿੱਦਾਂ ਟੀਟ ਹੁੰਦਾ ਔਰ ਕੀ ਹੁੰਦਾ ਕਿਸੇ